ਛੇਵੇਂ ਪਾਤਸ਼ਾਹ ਨੇ ਕਹਿਣਾ, ਬਾਬਾ ਬੁੱਢਾ ਸਾਹਿਬ, ਇੰਨਾ ਨਾ ਤੁਸੀਂ ਝੁਕਿਆ ਕਰੋ, ਤੁਹਾਡਾ ਸਰੀਰ ਬਿਰਧ ਹੈ, ਤੁਹਾਡੀ ਸੇਵਾ ਬਹੁਤ ਵੱਡੀ ਹੈ। ਨਹੀਂ, ਬਾਬਾ ਬੁੱਢਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵੀ ਮੱਥਾ ਟੇਕਦੇ ਰਹੇ। ਇੱਕ ਦਿਨ ਵਕਤ ਆਇਆ, ਸ਼ਾਹੀ ਹਕੂਮਤ ਨੇ ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰ ਲਿਆ। ਕਹਿੰਦੇ ਨੇ ਉਸ ਵਕਤ ਸੰਗਤ ਬਾਬਾ ਬੁੱਢਾ ਸਾਹਿਬ ਦੀ, ਬਾਬਾ ਬੁੱਢੇ ਦੀ ਬੀੜ ਗਏ ਬਾਬਾ ਬੁੱਢਾ ਸਾਹਿਬ ਕੋਲ। ਸਿੱਖ ਇਕੱਠੇ ਹੋ ਕੇ ਝਬਾਲ ਗਏ। ਬਾਬਾ ਬੁੱਢਾ ਸਾਹਿਬ ਜੀ ਨੂੰ ਜਾ ਕੇ ਬੇਨਤੀ ਕੀਤੀ, ਬਾਬਾ ਬੁੱਢਾ ਸਾਹਿਬ, ਜਦੋਂ ਜਦੋਂ ਗੁਰੂ ਸਿੱਖਾਂ ਤੋਂ ਕਿਤੇ ਦੂਰ ਹੋਏ, ਬਾਬਾ ਬੁੱਢਾ ਸਾਹਿਬ ਤੁਹਾਤੋਂ ਬਗੈਰ ਸਿੱਖਾਂ ਨਾਲ ਗੁਰੂ ਦਾ ਮਿਲਾਪ ਕਿਸੇ ਨਹੀਂ ਕਰਾਇਆ। ਅੱਜ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਵਿੱਚ ਕੈਦ ਨੇ, ਸੰਗਤ ਸਤਿਗੁਰੂ ਤੋਂ ਵਿਛੜ ਗਈ ਹੈ। ਬਾਬਾ ਬੁੱਢਾ ਸਾਹਿਬ, ਅੱਜ ਵੀ ਤੁਸੀਂ ਮਿਲਾਓ। ਆ ਬੇਨਤੀ ਸਮਝੋ, ਜਦੋਂ ਗੁਰੂ ਅੰਗਦ ਦੇਵ ਮਹਾਰਾਜ ਕਰਤਾਰਪੁਰ ਛੱਡ ਕੇ ਖਡੂਰ ਆ ਗਏ, ਕਿਸੇ ਨੂੰ ਖਬਰ ਨਹੀਂ ਸੀ ਗੁਰੂ ਅੰਗਦ ਦੇਵ ਮਹਾਰਾਜ ਕਿੱਥੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਗਲ ਲਾ ਕੇ ਕਿਹਾ ਸੀ, ਬਾਬਾ ਬੁੱਢਾ, ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸ ਆ ਉੱਥੇ ਮੇਰਾ ਵਾਸ। ਸੰਗਤ ਲੈ ਕੇ ਗਈ, ਗੁਰੂ ਅੰਗਦ ਸਾਹਿਬ ਮਹਾਰਾਜ ਪ੍ਰਗਟ ਹੋਏ। ਵਕਤ ਪਿਆ, ਵਾਸਰ ਕੇ ਸੰਗਤ ਲੈ ਕੇ ਗਈ ਗੁਰੂ ਅਮਰਦਾਸ ਮਹਾਰਾਜ ਕੋਲ। ਬਾਬਾ ਬੁੱਢਾ ਸਾਹਿਬ ਜਿੱਥੇ ਗੁਰਦੁਆਰਾ ਸੰਧ ਸਾਹਿਬ ਬਣਿਆ, ਜਦੋਂ ਗੁਰੂ ਮਿਲਾਉਣ ਦੀ ਗੱਲ ਆਈ, ਉਦੋਂ ਵੀ ਬਾਬਾ ਬੁੱਢਾ ਸਾਹਿਬ ਨੇ ਮਿਲਾਇਆ। ਅੱਜ ਸੰਗਤ ਨੇ ਬੇਨਤੀ ਕੀਤੀ, ਛੇਵੇਂ ਪਾਤਸ਼ਾਹ ਨੂੰ ਮਿਲਾਓ। ਬਾਬਾ ਬੁੱਢਾ ਸਾਹਿਬ 110 ਸਾਲ ਦੀ ਕਰੀਬਨ ਉਮਰ ਹੈ ਉਸ ਵਕਤ। ਇਤਿਹਾਸ ਕਹਿੰਦਾ ਹੈ, ਢਾਂਗੂ ਚੁੱਕ ਕੇ ਉਹ 110 ਸਾਲਾਂ ਦਾ ਬਜ਼ੁਰਗ ਖਲੋ ਗਿਆ। ਸੰਗਤ ਨੂੰ ਕਹਿੰਦਾ, ਚਲੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦੀਦਾਰ ਕਰੀਏ। ਪੰਜਾਬ ਤੋਂ ਚੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਝਬਾਲ ਤੋਂ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਬਾਬਾ ਬੁੱਢਾ ਸਾਹਿਬ ਸੰਗਤ ਨੂੰ ਲੈ ਕੇ ਪੈਦਲ ਤੁਰ ਕੇ ਪਹੁੰਚ ਗਏ। ਰਸਤੇ ਵਿੱਚ ਪੜਾਅ ਕਰਦਿਆਂ, ਦਿਨ ਰਾਤ ਰੁਕਦਿਆਂ ਗਵਾਲੀਅਰ ਪਹੁੰਚੇ। ਬਾਹਰੋਂ ਕਿਲੇ ਦਾ ਦਰਵਾਜ਼ਾ ਬੰਦ ਸੀ। ਦਰਬਾਨ ਤੇ ਦਰੋਗਾ ਨੂੰ ਕਿਹਾ, ਇਸੇ ਕਿਲੇ ਵਿੱਚ ਮੇਰਾ ਗੁਰੂ ਵਿਰਾਜਮਾਨ ਹੈ, ਜੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿਓਗੇ, ਵਕਤ ਆਏਗਾ ਸਿੱਖਾਂ ਦੀ ਪੁਕਾਰ ਸੁਣ ਕੇ ਗੁਰੂ ਆਪਣੇ ਆਪ ਬਾਹਰ ਆ ਜਾਏਗਾ। ਕਿਲੇ ਦੇ ਦਰਵਾਜ਼ੇ ਨੂੰ ਮੱਥਾ ਟੇਕਦੇ ਰਹੇ, ਫਿਰ ਕਿਲੇ ਦੀਆਂ ਪਰਕਰਮਾ ਕਰਦੇ ਰਹੇ। ਹਰ ਰੋਜ਼ ਸ਼ਬਦ ਗੁਰਬਾਣੀ ਦਾ ਪੜ੍ਹਦਿਆਂ ਕਿਲੇ ਦੀਆਂ ਪਰਕਰਮਾ ਕਰਨੀਆਂ। ਉਸ ਵਕਤ ਉਸ ਪਰਕਰਮਾ ਦਾ ਨਾਮ ਰੱਖਿਆ ਗਿਆ, ਬਾਬਾ ਬੁੱਢਾ ਸਾਹਿਬ ਰੋਜ਼ ਚੌਂਕੀ ਕੱਢਦੇ ਨੇ। ਕਿਲੇ ਦੇ ਦਰਵਾਜ਼ੇ ਨੂੰ ਨਮਸਕਾਰ ਕਰਨੀ, ਗੁਰਬਾਣੀ ਦਾ ਸ਼ਬਦ ਪੜ੍ਹਦਿਆਂ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ, ਸ਼ਬਦ ਜੋਟੀਆਂ ਬਣਾ ਕੇ ਪੜ੍ਹਦਿਆਂ ਸਾਰੀ ਸੰਗਤ ਨੇ ਪਰਕਰਮਾ ਕਰਨੀ। ਬਾਬਾ ਬੁੱਢਾ ਸਾਹਿਬ ਰੋਜ਼ ਚੌਂਕੀਆਂ ਦਿੰਦੇ ਰਹੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ।
ਪਾਤਸ਼ਾਹ ਦਾ ਅੰਦਰੋਂ ਸੁਨੇਹਾ ਆਇਆ ਫਿਰ ਇੱਕ ਦਿਨ, ਬਾਬਾ ਬੁੱਢਾ ਸਾਹਿਬ ਜੀ, ਜਾਓ ਸ਼੍ਰੀ ਅੰਮ੍ਰਿਤਸਰ ਸਾਹਿਬ, ਸੰਗਤ ਨੂੰ ਸ਼ਬਦ ਨਾਲ, ਬਾਣੀ ਨਾਲ ਜੋੜੋ, ਹੁਣ ਤੁਹਾਨੂੰ ਬਹੁਤੀ ਉਡੀਕ ਨਹੀਂ ਕਰਨੀ ਪਏਗੀ, ਅਸੀਂ ਛੇਤੀ ਆ ਕੇ ਦੀਦਾਰ ਦੇਵਾਂਗੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਹਕੂਮਤ ਨੂੰ ਛੇਵੇਂ ਪਾਤਸ਼ਾਹ ਨੂੰ ਰਿਹਾ ਕਰਨਾ ਪਿਆ ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੱਲੇ ਨਹੀਂ, ਫਿਰ ਗਵਾਲੀਅਰ ਦੇ ਕਿਲੇ ਚੋਂ 52 ਰਾਜਿਆਂ ਨੂੰ ਆਜ਼ਾਦ ਕਰਕੇ ਨਿਕਲੇ। ਅੱਜ ਪਾਤਸ਼ਾਹ ਦਾ ਉਹ ਚੋਲਾ ਜਿਹੜਾ ਇੱਥੇ ਕੁਢਾਣੀ ਪਿੰਡ ਪਿਆ, ਜਿੱਥੇ ਕੁਢਾਣੀ ਕਲਾਂ, 52 ਕਲੀਆਂ ਦਾ ਚੋਲਾ ਪਹਿਨ ਕੇ ਪਾਤਸ਼ਾਹ ਨੇ ਉਹ 52 ਰਾਜੇ ਕੈਦ ਵਿੱਚੋਂ ਕੱਢੇ। ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ੍ਰੀ ਦਰਬਾਰ ਸਾਹਿਬ ਪਹੁੰਚੇ, ਸ੍ਰੀ ਅੰਮ੍ਰਿਤਸਰ ਪਹੁੰਚੇ, ਉਦਣ ਦੀਵਾਲੀ ਦਾ ਦਿਨ ਸੀ। ਬਾਬੇ ਬੁੱਢੇ ਨੇ ਕਿਹਾ, ਅੱਜ ਦੇਸੀ ਘਿਓ ਦੇ ਦੀਵੇ ਜਗਾਓ, ਸਿੱਖਾਂ ਵਾਸਤੇ ਅੱਜ ਦੀਵਾਲੀ ਹੈ। ਉਸ ਦਿਨ ਸਾਧ ਸੰਗਤ ਦੀਵੇ ਮਚਾਉਣ ਦੀ ਪ੍ਰਕਿਰਿਆ ਜਿਹੜੀ ਮਰਿਆਦਾ ਬੱਝੀ, ਉਹ ਵੀ ਬਾਬਾ ਬੁੱਢਾ ਸਾਹਿਬ ਨੇ ਉਦਣ ਸ਼ੁਰੂ ਕੀਤੀ। ਸੈਂਕੜੇ ਦੀਵੇ ਦੇਸੀ ਘਿਓ ਦੇ ਜਗਾਏ ਗਏ। ਛੇਵੇਂ ਪਾਤਸ਼ਾਹ ਪਹੁੰਚੇ, ਹਜ਼ੂਰ ਦੇ ਚਰਨਾਂ 'ਚ ਨਮਸਕਾਰ ਸਭ ਤੋਂ ਪਹਿਲਾਂ ਬਾਬੇ ਬੁੱਢਾ ਸਾਹਿਬ ਨੇ ਕੀਤੀ। 110 ਸਾਲ ਦੇ ਬਜ਼ੁਰਗ ਨੂੰ ਮੱਥਾ ਟੇਕਦਿਆਂ ਵੇਖ ਸਾਰੀ ਸੰਗਤ ਦੀਆਂ ਅੱਖਾਂ ਵਿੱਚ ਹੰਝੂ ਵਿਰਾਗ ਭਰ ਗਿਆ। ਪਾਤਸ਼ਾਹ ਨੇ ਮੋਢਿਆਂ ਤੋਂ ਪਕੜ ਕੇ ਕਿਹਾ, ਬਾਬਾ ਬੁੱਢਾ ਸਾਹਿਬ, ਜਿਹੜੀਆਂ ਚੌਂਕੀਆਂ ਤੁਸੀਂ ਗਵਾਲੀਅਰ ਦੇ ਕਿਲੇ ਵਿੱਚ ਦਿੰਦੇ ਰਹੇ ਹੋ, ਉਹ ਚੌਂਕੀ ਹਰ ਰੋਜ਼ ਸਾਡੀ ਗੈਰ ਹਾਜ਼ਰੀ ਵਿੱਚ ਇੱਥੇ ਹੋਈਏ ਨਾ ਹੋਈਏ, ਤੁਸੀਂ ਹਰ ਰੋਜ਼ ਚੌਂਕੀ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ ਪਰਕਰਮਾ ਵੀ ਦੇਣੀ। ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਜਦੋਂ ਤੱਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਤੋਂ ਅੰਮ੍ਰਿਤਸਰ ਨਹੀਂ ਸੀ ਪਹੁੰਚੇ, ਤਦੋਂ ਵੀ ਪਰਕਰਮਾ ਵਿੱਚ ਰੋਜ਼ ਸ਼ਬਦ ਪੜ੍ਹਦਿਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਯਾਦ ਵਿੱਚ ਚੌਂਕੀਆਂ ਕੱਢਦੇ ਰਹੇ। ਅੱਜ ਛੇਵੇਂ ਪਾਤਸ਼ਾਹ ਨੇ ਬੜੀ ਵੱਡੀ ਬਖਸ਼ਿਸ਼ ਕੀਤੀ। ਕਹਿੰਦੇ, ਬਾਬਾ ਬੁੱਢਾ ਸਾਹਿਬ, ਦੁਨੀਆ ਦੀ ਇਸ ਧਰਤੀ ਤੇ ਜਦੋਂ ਤੱਕ ਸਿੱਖ ਤੈਨੂੰ ਯਾਦ ਕਰਕੇ ਸ਼ਬਦ ਪੜ੍ਹਦਿਆਂ ਹਰਮੰਦਰ ਸਾਹਿਬ ਦੀ ਪਰਕਰਮਾ ਚੌਂਕੀਆਂ ਕੱਢਣਗੇ, ਉਹਨਾਂ ਚੌਂਕੀਆਂ ਵਿੱਚ ਸਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਾਜ਼ਰ ਰਿਹਾ ਕਰਨਗੇ। ਸਾਧ ਸੰਗਤ, ਅੱਜ ਵੀ ਤੁਸੀਂ ਵੇਖੋਗੇ, ਸਵੇਰੇ ਪ੍ਰਕਾਸ਼ ਤੋਂ ਬਾਅਦ ਵੀ ਚੌਂਕੀ ਸ਼ੁਰੂ ਹੁੰਦੀ ਹੈ। ਸ਼ਾਮਾਂ ਨੂੰ ਵੇਖੋਗੇ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਰਹਿਰਾਸ ਸਾਹਿਬ ਦੇ ਪਾਠ ਦਾ ਭੋਗ ਪੈਂਦਾ, ਨਾਲ ਹੀ ਕੁਝ ਬਜ਼ੁਰਗ ਸ਼ਬਦ ਪੜ੍ਹਦਿਆਂ ਸੰਗਤ ਲੈ ਕੇ ਪਰਕਰਮਾ ਵੀ ਵੱਡੀ ਪਰਕਰਮਾ ਚੌਂਕੀ ਕੱਢਦੇ ਨੇ, ਸ਼ਬਦ ਪੜ੍ਹਦੇ ਨੇ। ਉਹਨਾਂ ਬਜ਼ੁਰਗਾਂ ਦੇ ਇੱਕ ਹੱਥ ਵਿੱਚ ਨਿਸ਼ਾਨ ਸਾਹਿਬ ਹੋਏਗਾ, ਇੱਕ ਦੇ ਹੱਥ ਵਿੱਚ ਸ੍ਰੀ ਸਾਹਿਬ ਹੋਏਗਾ। ਕਦੇ ਵਕਤ ਸੀ ਬਾਬਾ ਬੁੱਢਾ ਸਾਹਿਬ ਦੇ ਵੇਲੇ ਮਿਸ਼ਾਲ ਜਗਾ ਕੇ ਚੌਂਕੀ ਕੱਢਦੇ ਸੀ ਰੋਸ਼ਨੀ ਵਿੱਚ ਰਾਤ ਨੂੰ, ਔਰ ਕਈ ਵਰੇ, ਕਈ ਸਾਧ ਸੰਗਤ ਦਹਾਕਿਆਂ ਦੇ ਦਹਾਕੇ ਉਹ ਚੌਂਕੀ ਗੁਰਸਿੱਖ ਮਿਸ਼ਾਲ ਜਗਾ ਕੇ ਕੱਢਦੇ ਰਹੇ। ਅੱਜ ਲਾਈਟਿੰਗ ਦਾ ਪ੍ਰਬੰਧ ਹੈ। ਅੱਜ ਇੱਕ ਬਜ਼ੁਰਗ ਦੇ ਹੱਥ ਵਿੱਚ, ਮੋਹਰੇ ਮੋਹਰੇ ਸਿੱਖ ਦੇ ਹੱਥ ਵਿੱਚ ਨਿਸ਼ਾਨ ਸਾਹਿਬ ਹੋਏਗਾ, ਇੱਕ ਦੇ ਹੱਥ ਸ੍ਰੀ ਸਾਹਿਬ ਹੋਣਾ ਹੈ, ਬਾਕੀ ਬਾਣੀ ਦੇ ਗੁਟਕਿਆਂ ਤੋਂ ਸ਼ਬਦ ਜੋੜ ਜੋੜ ਕੇ ਬਾਬਾ ਬੁੱਢਾ ਸਾਹਿਬ ਦੇ ਨਾਮ ਉੱਤੇ ਉਹ ਚੌਂਕੀਆਂ ਪਰਕਰਮਾ ਕਰਨਗੇ। ਜਦੋਂ ਉਹ ਚੌਂਕੀ ਸ਼੍ਰੀ ਹਰਮੰਦਰ ਸਾਹਿਬ ਵਾਪਸ ਆ ਕੇ ਦਰਸ਼ਨੀ ਡਿਉਢੀ ਤੇ ਸਮਾਪਤ ਹੁੰਦੀ ਨਾ, ਜਦੋਂ ਚੌਂਕੀ ਅੰਦਰ ਹਰਿਮੰਦਰ ਸਾਹਿਬ ਪ੍ਰਵੇਸ਼ ਕਰਦੇ ਨੇ, ਉਦੋਂ ਵੇਖਿਓ ਉਸ ਵਕਤ ਕੀਰਤਨੀਆਂ ਨੂੰ ਵੀ 2 ਮਿੰਟ ਵਾਸਤੇ ਸ਼ਬਦ ਰੋਕਣਾ ਪੈਂਦਾ ਹੈ। ਕਿਉਂ? ਭਾਈ, ਇਸ ਚੌਂਕੀ ਵਿੱਚ ਇਕੱਲੇ ਸਿੱਖ ਨਹੀਂ, ਪਾਤਸ਼ਾਹ ਦੀ ਦਿੱਤੀ ਹੋਈ ਬਖਸ਼ਿਸ਼ ਹੈ। ਬਾਬੇ ਬੁੱਢੇ ਦੀਆਂ ਚੌਂਕੀਆਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਾਜ਼ਰ ਨੇ ਜਦੋਂ ਉਹ ਬਜ਼ੁਰਗ ਚੌਂਕੀ ਲੈ ਕੇ ਆਉਂਦੇ ਨੇ, ਇਸ ਲਈ ਸ਼ਬਦ ਕੀਰਤਨ ਰੋਕਿਆ ਜਾਂਦਾ, ਗੁਰੂ ਵੀ ਵਿੱਚ ਹਾਜ਼ਰ ਨਾਜ਼ਰ ਹੈ। ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ ਸੀ, ਬਾਬਾ ਬੁੱਢਾ ਸਾਹਿਬ, ਤੁਹਾਡੀ ਨਿਮਰਤਾ ਕਰਕੇ ਚਲਾਈ ਹੋਈ ਮਰਿਆਦਾ, ਤੁਹਾਡੀਆਂ ਚੌਂਕੀਆਂ ਇਸ ਧਰਤੀ ਤੇ ਜੁਗੋ ਜੁਗ ਅਟਲ ਰਹਿਣਗੀਆਂ। ਅੱਜ ਵੀ ਜਦੋਂ ਤੁਸੀਂ ਅਰਦਾਸ ਕਰਦੇ ਹੋ, ਉਹਦੇ ਵਿੱਚ ਅਰਦਾਸ ਵਿੱਚ ਵੀ ਇਹ ਪੜ੍ਹਿਆ ਜਾਂਦਾ ਹੈ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਦੀ ਚਲਾਈ ਹੋਈ ਉਹ ਰੀਤ ਜੁਗੋ ਜੁਗ ਅਟਲ ਕਿਉਂ ਹੈ? ਉਹਦਾ ਇੱਕੋ ਹੀ ਰੀਜ਼ਨ ਹੈ, ਜਿਹੜਾ ਨਿਮਰਤਾ ਵਿੱਚ ਗੁਰੂ ਨੂੰ ਪ੍ਰਵਾਨ ਹੋ ਜਾਏ। ਹੰਕਾਰ ਵਿੱਚ ਕਹਵੇ ਮੈਂ ਕੰਮ ਕੀਤਾ, ਉਹ ਚੀਜ਼ਾਂ ਮਿਟ ਜਾਂਦੀਆਂ ਨੇ। ਹੰਕਾਰੀਆਂ ਦੇ ਵੱਡੇ ਵੱਡੇ ਲੋਕਾਂ ਦੇ ਰੱਖੇ ਹੋਏ ਪੱਥਰ ਅੱਜ ਤੁਸੀਂ ਵੇਖੋ ਲੱਭਦੇ ਨੇ ਕਿਤੇ? ਕਦੇ ਕੋਈ ਮਿਨਿਸਟਰ ਕਹਿੰਦਾ ਮੇਰਾ ਲੱਗਿਆ ਸੀ, ਉਸ ਤੋਂ ਬਾਅਦ ਸਰਕਾਰਾਂ ਬਦਲ ਜਾਂਦੀਆਂ, ਕਿਸੇ ਹੋਰ ਦੇ ਲੱਗ ਜਾਂਦੇ ਨੇ। ਅੱਜ ਉਹ ਤੁਹਾਨੂੰ ਪੱਥਰ ਨਹੀਂ ਲੱਭਣਗੇ, ਨਾ ਬੰਦੇ ਰਹਿੰਦੇ ਨੇ, ਨਾ ਲੱਗੇ ਪੱਥਰ ਰਹਿੰਦੇ ਨੇ। ਨਾਮ ਉਹਨਾਂ ਦਾ ਰਹਿੰਦਾ ਜਿਹੜਾ ਨਿਮਰਤਾ 'ਚ ਗੁਰੂ ਅੱਗੇ ਪ੍ਰਵਾਨ ਹੋ ਜਾਏ, ਉਹ ਸਰੀਰ ਕਰਕੇ ਚਲਾ ਵੀ ਜਾਏ, ਉਹਦੀਆਂ ਯਾਦਾਂ ਸਦਾ ਹੀ ਰਹਿੰਦੀਆਂ ਨੇ। ਗੁਰੂ ਦੇ ਘਰ ਵਿੱਚ ਸਿਰਫ ਨਿਮਰਤਾ ਪ੍ਰਵਾਨ ਹੈ। ਜਦੋਂ ਬਾਬਾ ਬੁੱਢਾ ਸਾਹਿਬ ਦਾ 1631 ਵਿੱਚ ਅੰਤਮ ਸਮਾਂ ਆਇਆ, ਛੇਵੇਂ ਪਾਤਸ਼ਾਹ ਚੱਲ ਕੇ ਰਮਦਾਸ ਗਏ। ਉਦੋਂ ਹਜ਼ੂਰ ਨੇ ਜਾਂਦਿਆਂ ਪੁੱਛਿਆ, ਬਾਬਾ ਬੁੱਢਾ ਸਾਹਿਬ, ਜੇ ਤੁਹਾਡਾ ਵਕਤ ਅੰਤਮ ਆ ਗਿਆ, ਫਿਰ ਅੰਤਮ ਇੱਛਾ ਦੱਸੋ ਕੀ ਹੈ? 113 ਸਾਲ ਸਿੱਖੀ ਕਮਾਉਣ ਵਾਲਾ ਬਾਬਾ ਬੁੱਢਾ ਕੀ ਮੰਗਦਾ ਹੈ? ਉਹ ਸੁਣਿਓ ਹੁਣ। ਆਪਾਂ ਤਾਂ 10 ਦਿਨ ਸੇਵਾ ਕਰ ਲਈ ਨਾ, ਮੰਗਣ ਦੀਆਂ ਲਿਸਟਾਂ ਵੇਖੋ ਆਪਣੀਆਂ ਕੀ ਨੇ। ਤੁਹਾਡੇ ਵਿੱਚ ਮੈਂ ਵੀ ਹਾਂ, ਸਾਡੀਆਂ ਮੰਗਾਂ ਹੀ ਨਹੀਂ ਮੁੱਕਦੀਆਂ ਗੁਰੂ ਦੇ ਕੋਲ। ਬਾਬੇ ਬੁੱਢੇ ਨੇ ਸਿੱਖੀ ਦੀ ਹੱਦ 113 ਸਾਲ ਸਿੱਖੀ ਕਮਾਈ, 125 ਸਾਲ ਉਮਰ ਭੋਗ ਕੇ ਜਿੱਦਣ ਅੰਤਮ ਸਮਾਂ ਆਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੁੱਛਦੇ ਨੇ, ਬਾਬਾ ਬੁੱਢਾ, ਅੰਤਮ ਇੱਛਾ ਦੱਸੋ ਕੀ ਹੈ? ਇੰਨੀ ਸਿੱਖੀ ਕਮਾਉਣ ਵਾਲਾ ਬਜ਼ੁਰਗ ਧੰਨ ਬਾਬਾ ਬੁੱਢਾ ਸਾਹਿਬ ਪਤਾ ਕੀ ਕਹਿੰਦਾ ਹੈ? ਹੱਥ ਜੋੜ ਕੇ ਬਾਬਾ ਬੁੱਢਾ ਸਾਹਿਬ ਨੇ ਕਿਹਾ, ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇੱਕ ਵਾਰ ਆਪਣੀ ਜ਼ੁਬਾਨ ਤੋਂ ਕਹਿ ਦਿਓ, ਬੁੱਢਿਆ ਤੈਨੂੰ ਬਖਸ਼ਿਆ। ਵਾਹ, ਉਹ 113 ਸਾਲ ਸਿੱਖੀ ਕਮਾਉਣ ਵਾਲੇ ਅੱਜ ਫਿਰ ਵੀ ਕਹਿੰਦੇ, ਪਾਤਸ਼ਾਹ, ਇੱਕ ਵਾਰ ਕਹਿ ਦਿਓ ਜ਼ੁਬਾਨ ਤੋਂ, ਬੁੱਢਿਆ ਤੈਨੂੰ ਬਖਸ਼ਿਆ। ਇੰਨੀ ਸੇਵਾ ਕਮਾਉਣ ਵਾਲੇ, ਇੱਥੋਂ ਤੱਕ ਨਿਮਰਤਾ। ਉਦਣ ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਉਹ ਸਿੱਖੋ, ਸਿੱਖ ਲਓ ਬਾਬੇ ਬੁੱਢੇ ਤੋਂ ਸਿੱਖੀ ਕਿਵੇਂ ਕਮਾਈ ਦੀ ਆ। ਇੱਥੇ ਸੇਵਾ ਕਰਕੇ ਮਾਣ ਕਰਨ ਵਾਲੇ ਦੀ ਸੇਵਾ ਲੇਖੇ 'ਚ ਨਹੀਂ, ਨਿਮਰਤਾ ਰੱਖਣੀ ਪੈਂਦੀ ਹੈ।